ਬਾਈ, ਚੰਗੀ ਵੀਡੀਓ ਸੁਣਨੀ ਆ ਤਾਂ ਵੀਡੀਓ ਜਰੂਰ ਸੁਣ ਕੇ ਜਾਇਓ। ਆਜੋ, ਬਾਹਲੀ ਸੋਹਣੀ ਵੀਡੀਓ ਆ।
ਔਰਤ ਦੀ ਇੱਜ਼ਤ ਉਹਦੇ ਖਾਵੰਦ ਦੇ ਘਰ ਏ, ਭਾਵੇਂ ਉਹ ਕਿਸੇ ਝੌਂਪੜੀ 'ਚ ਰਹਿ ਰਿਹਾ, ਭਾਵੇਂ ਉਹ ਇੱਕ ਗੁਰਬਤ ਦਾ ਸ਼ਿਕਾਰ ਬੰਦਾ। ਅੱਛਾ ਜੀ, ਮਾਂ ਪਿਓ ਦੀ ਬੜੀ ਲਾਡਲੀ ਧੀ ਸੀ ਤੇ ਮਾਂ ਪਿਓ ਨੇ ਬੜੀ ਲਾਡਾਂ ਨਾਲ ਪਾਲੀ ਤੇ ਟਾਈਮ ਉਹ ਇੱਕ ਸਮਾਂ ਆ ਗਿਆ ਕਿ ਉਹਦੀ ਸ਼ਾਦੀ ਦਾ ਵਕਤ ਆ ਗਿਆ। ਮਾਂ ਪਿਓ ਨੇ ਬੜੇ ਧੂਮ ਧਾਮ ਦੇ ਨਾਲ ਉਹਦਾ ਵਿਆਹ ਕੀਤਾ ਤੇ ਜਦੋਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਉਹ ਗਈ, ਸਹੁਰਿਆਂ ਦੇ ਘਰ ਗਈ, ਤੇ ਉਹ ਨਾ ਬੜੀ ਵੱਡੀ ਫੈਮਿਲੀ ਸੀ, ਵਾਹਵਾ ਕੋਈ ਦਸ ਬਾਰਾਂ ਜੀ ਸਨ। ਤੇ ਉੱਥੇ ਜ਼ਾਹਰ ਗੱਲ ਏ, ਜਦੋਂ ਤੁਸੀਂ ਜਾਣਾ ਏ ਕਿਸੇ ਦੇ ਘਰ, ਆਪਣੇ ਹਸਬੈਂਡ ਦੇ, ਸ਼ੋਹਰ ਦੇ ਘਰ ਜਾਣਾ ਏ, ਤੇ ਫਿਰ ਦੇਖੋ ਉੱਥੇ ਜਾ ਕੇ ਕੋਈ ਉਹਨਾਂ ਦੀ ਕੋਈ ਟੁੱਕਰ ਬੁਰਕੀ ਵੀ ਤੇ ਪਕਾਣੀ ਪੈਂਦੀ ਏ ਨਾ। ਇੱਕ ਟਾਈਮ ਆ ਜਾਂਦਾ ਥੋੜੇ ਮਹੀਨਿਆਂ ਬਾਅਦ ਕਿ ਜਦੋਂ ਤੁਸਾਂ ਉਸ ਘਰ ਦੀ ਜਾ ਕੇ ਜ਼ਿੰਮੇਦਾਰੀ ਸਾਂਭਣੀ ਹੁੰਦੀ ਏ। ਕੁਛ ਮਹੀਨਿਆਂ ਬਾਅਦ ਜਦੋਂ ਉਹਦੀ ਸੱਸ ਨੇ ਆਖਿਆ ਕਿ ਪੁੱਤਰ, ਵਾਹਵਾ ਹੁਣ ਕੋਈ ਛੇ ਮਹੀਨੇ ਤੂੰ ਫਿਰ ਟੁਰ ਲਿਆ ਏ ਤੇ ਮੇਰੀ ਧੀ ਹੁਣ ਨਾ ਕੋਈ ਟੁੱਕਰ ਬੁਰਕੀ ਨਾ ਘਰਦਿਆਂ ਦੇ ਜੀਆਂ ਦਾ ਕਰਿਆ ਕਰ। ਉਹਨੇ ਨਾ ਕੋਈ ਦਿਹਾੜੀ ਦੋ ਪਕਾਈ ਤੇ ਅੱਕ ਖਲੋਤੀ ਤੇ ਆਪਣੀ ਮਾਂ ਨੂੰ ਪਿੱਛੇ ਫੋਨ ਕਰਦੀ ਏ ਕਿ ਅੰਮਾ, ਇੱਥੇ ਦਸ ਬਾਰਾਂ ਜੀ ਨੇ, ਐਡਾ ਵੱਡਾ ਇਹ ਟੱਬਰ ਏ, ਮੇਰੇ ਕੋਲ ਇਹਨਾਂ ਦੀ ਰੋਟੀ ਨਹੀਂ ਪਕਾਈ ਜਾਂਦੀ, ਮੈਂ ਤੇ ਏਸੇ ਕੰਮ ਜੋਗੀ ਰਹਿ ਗਈ ਆਂ, ਮੈਨੂੰ ਮੇਰੇ ਕੋਲ ਇਹਨਾਂ ਦੀ ਇੰਨੀ ਰੋਟੀ ਨਹੀਂ ਪੱਕਦੀ। ਮਾਂ ਨੇ ਵੀ ਖੈਰ ਉਹਨੂੰ ਲਾਡਾਂ ਨਾਲ ਪਾਲਿਆ ਸੀ, ਉਹਨੇ ਵੀ ਆਖਣਾ ਕਿ ਆਹੋ ਧੀਏ, ਗੱਲ ਤੇ ਤੇਰੀ ਠੀਕ ਏ, ਚੱਲ ਕੋਈ ਗੱਲ ਨਹੀਂ। ਲੇਕਿਨ ਚਲੋ ਫੇਰ ਥੋੜੇ ਮਹੀਨਿਆਂ ਬਾਅਦ ਨਾ ਉਹ ਬੱਚੀ ਜਿਹੜੀ ਏ ਨਾ, ਉਹ ਨਾ ਮੁਤਮਇਨ ਨਾ ਹੋਈ, ਉਹ ਲੜ ਭਿੜ ਕੇ ਨਾ ਤੇ ਆਪਣੀ ਮਾਂ ਦੇ ਘਰ ਟੁਰ ਗਈ ਕਿ ਮੇਰੇ ਕੋਲ ਇੰਨੇ ਟੱਬਰ ਦੀ ਰੋਟੀ ਨਹੀਂ ਪਕਾਈ ਜਾਂਦੀ। ਉਹ ਜਦੋਂ ਆਪਣੇ ਪੇਕੇ ਘਰ ਆਪਣੇ ਮਾਂ ਪਿਓ ਕੋਲ ਆਈ, ਆਪਣੇ ਭੈਣ ਭਰਾਵਾਂ ਕੋਲ, ਤੇ ਉੱਥੇ ਵੀ ਆਂਢ ਗੁਆਂਢ ਦੀਆਂ ਜਿਹੜੀਆਂ ਕੋਈ ਤਲਾਕਾਂ ਲੈ ਕੇ ਬੈਠੀਆਂ ਸਨ ਨਾ ਬੀਬੀਆਂ, ਉਹਨਾਂ ਦੇ ਹੱਥੇ ਚੜ੍ਹ ਗਈ। ਉਹਨਾਂ ਵੀ ਆਖਿਆ, ਛੱਡ ਪਰਾਂ, ਤੈਨੂੰ ਰਿਸ਼ਤੇ ਬੜੇ, ਤੂੰ ਕਿਹੜੇ ਚੱਕਰਾਂ 'ਚ, ਦਫਾ ਕਰ, ਇੰਨੇ ਬੰਦਿਆਂ ਦੀ ਰੋਟੀ ਪੱਕਦੀ ਏ? ਤੇ ਮਾਂ ਨੇ ਵੀ ਆਖਣਾ ਕਿ ਆਹੋ ਧੀਏ, ਤੂੰ ਉਹਨਾਂ ਦੀ ਕੋਈ ਨੌਕਰਾਣੀ ਏ ਕਿ ਤੂੰ ਬੈਠੀ ਰਹਿ, ਖੈਰ ਈ, ਅਸਾਂ ਨਹੀਂ ਜਾਣਾ। ਖੈਰ ਚਲੋ, ਉਹ ਥੋੜੇ ਦਿਨਾਂ ਬਾਅਦ ਉਹ ਤਲਾਕ ਘੱਲ ਛੱਡਦੇ ਨੇ ਘਰ। ਖੈਰ ਚਲੋ, ਵਹਿੰਦੇ ਨੇ ਕੋਈ ਅੱਗੇ ਪਿੱਛੇ ਬੜੇ, ਆਂਹਦੇ ਨੇ ਜਵਾਨੀ ਦੇ ਤੇ ਬੜੇ ਗਾਹਕ ਹੁੰਦੇ ਨੇ, ਲੇਕਿਨ ਬੁਢਾਪੇ ਦਾ ਕੋਈ ਬੰਦਾ ਗਾਹਕ ਨਹੀਂ ਹੁੰਦਾ। ਤੇ ਨਾਲੇ ਉਹ ਆਂਹਦੇ ਨੇ ਨਾ, ਪੈਨਸ਼ਨ ਤੇ ਸ਼ੋਹਰ ਇਹ ਨਾ ਪਿਛਲੀ ਉਮਰ ਦਾ ਸਹਾਰਾ ਹੁੰਦੇ ਨੇ। ਉਹ ਖੈਰ ਜਵਾਨੀ ਤੇ ਲੰਘ ਗਈ ਇੰਜ ਈ, ਤੇ ਜਦੋਂ ਕੋਈ ਬੁਢਾਪੇ ਦਾ ਟਾਈਮ ਆਇਆ ਨਾ, ਫੇਰ ਕੋਈ ਨਾ ਕਿਸੇ ਪੁੱਛਿਆ, ਨਾ ਉਨੀ ਦੇਰ ਨੂੰ ਮਾਂ ਪਿਓ ਰਹੇ, ਨਾ ਭੈਣ ਭਰਾ ਰਹੇ, ਨਾ ਉਹ ਆਂਢ ਗੁਆਂਢ ਜਿਹੜੇ ਕੋਈ ਚੁੱਕਣ ਵਾਲੇ ਸਨ, ਉਹ ਵੀ ਮਰ ਖੱਪ ਗਏ, ਉਹ ਵੀ ਕੋਈ ਨਾ। ਤੇ ਜਦੋਂ ਜ਼ਲੀਲੋ ਤੇ ਖੁਆਰ ਹੋਣੀ ਸ਼ੁਰੂ ਹੋਈ ਨਾ, ਤੇ ਆਪਣੇ ਇਲਾਕੇ ਦੇ ਨੇੜੇ ਈ ਕੋਈ ਫੈਕਟਰੀ ਸੀ ਤੇ ਉੱਥੇ ਜਾ ਕੇ ਦੱਸਦੀ ਏ ਕਿ ਮੈਂ ਬੜੀ ਮਾੜਕੀ ਆਂ, ਮੇਰੇ ਬੜੇ ਮਾੜੇ ਹਾਲਾਤ ਨੇ ਤੇ ਮੈਨੂੰ ਇੱਥੇ ਕੋਈ ਨਾ ਨੌਕਰੀ ਦੇ ਛੱਡੋ।
اوہ آہندے نیں، ਨੌਕਰੀ ਤੇ ایتھے بندیاں دی فیکٹری اے، ਨੌਕਰੀ ਤੇ ایتھے کوئی نہیں، بہرحال ایہہ ہے وے ایتھے نا کوئی ویہہ کو جی نیں تے ایہناں دا نا کوئی روٹی ٹکر پکا سکے تے پکا، تے تینوں روپیہ کوئی ویہہ پنجی ہزار دے چھڈیا کراں گے۔ ہن اوہ مجبور سی، اوہنے کہیا، ਜੀ ਬਿਲਕੁਲ کوئی گل نہیں جی، میں پکاواں۔ اوہ جدوں جو ویہاں پنجیاں بندیاں دی اوہنے روز ਰੋਟੀ ਪਕਾਣੀ ਕਰਨੀ نا، تے اوہنوں اپنا اوہ ویلا یاد آیا کہ اک اوہ ਵੇਲਾ ਸੀ جدوں مینوں دساں باراں بندیاں ਦੀ ਰੋਟੀ ਪਕਾਣੀ ਪਈ سی تے اپنے ਸ਼ੋਹਰ ਦੇ ਘਰ ਇੱਜ਼ਤ ਦੇ ਨਾਲ ਮੈਂ ਰਹਿ ਰਹੀ ਸਾਂ ਤੇ ਉਹ ਨਾ ਮੈਂ ਪਕਾਈ, ਤੇ اج ویکھو ਮੈਂ ਥੋੜ੍ਹੇ ਜਿਹੇ ਪੈਸਿਆਂ ਲਈ, ਆਪਣੀ ਰੋਟੀ ਖਾਣ ਲਈ ਮੈਂ اج ਵੀਹਾਂ ਬੰਦਿਆਂ ਦੀ ਰੋਟੀ ਪਕਾ ਰਹੀ ਹਾਂ ਔਰ ਮੈਂ ਜ਼ਲੀਲੋ ਖੁਆਰ ਹੋ ਰਹੀ ਹਾਂ। ਗੱਲ ਸਰ ਜਾ ਜਨਾਬ ਤੁਹਾਨੂੰ ਮੈਂ ਸਿਰਫ ਇਸ ਲਈ ਸੁਣਾ ਰਿਹਾ ਵਾਂ ਕਿ ਕਦੀ ਵੀ ਜ਼ਿੰਦਗੀ ਦੇ ਵਿੱਚ, ਆਪਣੀਆਂ ਧੀਆਂ ਭੈਣਾਂ ਲਈ ਮੇਰੀ ਇਹ ਗੱਲ ਏ, ਕਦੀ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੋਈ ਵੀ ਚੁੱਕਣ ਵਾਲੇ ਬੰਦੇ ਜਿਹੜੇ ਆਖਣ, "ਕੋਈ ਗੱਲ ਨਹੀਂ, ਤੂੰ ਇੰਜ ਆ ਜਾ, ਖੈਰ ਹੀ ਏ, ਕੁਛ ਨਹੀਂ ਹੁੰਦਾ, ਤਲਾਕ ਲੈ ਲੈ, ਬੜੇ ਰਿਸ਼ਤੇ ਤੇਰੇ ਲਈ।" ਤੇ ਇੱਕ ਗੱਲ ਯਾਦ ਰੱਖਿਓ ਜੇ, ਲੋਕਾਂ ਸਿਰਫ ਸਲਾਹ ਦੇਣੀ ਹੁੰਦੀ ਏ, ਅਸਰ ਅੰਦਾਜ਼ ਤੁਹਾਡੀ ਜ਼ਿੰਦਗੀ ਤੇ ਹਰ ਚੀਜ਼ ਹੋਣੀ ਹੁੰਦੀ ਏ। ਤੁਹਾਡੇ ਅੰਦਰ ਵੀ ਅਕਲ ਏ। ਤੁਹਾਨੂੰ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਆਪਣੇ ਘਰਾਂ ਦੇ ਵਿੱਚ ਟੁਰ ਜਾਓ, ਸ਼ੋਹਰ ਦੇ ਘਰ ਟੁਰ ਜਾਓ, ਤੇ ਇੱਕ ਗੱਲ ਯਾਦ ਰੱਖਿਓ ਜੇ, ਪਿੱਛੋਂ ਤੁਹਾਡਾ ਸਕਾ ਮਾਂ ਪਿਓ, ਭੈਣ ਭਰਾ ਵੀ ਤੁਹਾਨੂੰ ਆਖੇ ਨਾ ਕਿ ਧੀਏ ਆ ਜਾ ਘਰ ਵਾਪਸ, ਤੇ ਕਦੀ ਵੀ ਉਹਨਾਂ ਦੀ ਗੱਲ ਨਾ ਮੰਨਣਾ, ਆਪਣੇ ਆਪ ਅਕਲ ਦੇ ਕੋਲੋਂ ਕਮ ਲੈਣਾ, ਤਾਂਕਿ ਜ਼ਿੰਦਗੀ ਤੁਹਾਡੀ ਖਰਾਬ ਹੋਣੀ ਏ, ਦੂਜਿਆਂ ਸਾਰਿਆਂ ਦੀ ਜ਼ਿੰਦਗੀ ਰੂਟੀਨ ਦੇ ਮੁਤਾਬਕ ਚੱਲ ਰਹੀ ਏ। ਜ਼ਲੀਲੋ ਖੁਆਰ ਤੁਸਾਂ ਹੋਣਾ। ਖੁਦਾ ਦੀ ਕਸਮ, ਮੈਂ ਬਹੁਤ ਸਾਰੀਆਂ ਐਸੀਆਂ ਐਸੀਆਂ ਚੁਧਰਾਣੀਆਂ ਨੂੰ ਵੇਖਿਆ ਲੋਕਾਂ ਦੇ ਭਾਂਡੇ ਧੋਂਦੀਆਂ, ਕਿਰਾਏ ਦੇ ਕੁਆਟਰਾਂ ਦੇ ਵਿੱਚ ਜ਼ਲੀਲ ਹੁੰਦਿਆਂ। ਕਦੀ ਵੀ ਆਪਣੀ ਆਪਣੇ ਸ਼ੋਹਰ ਦਾ ਘਰ ਜਿਹੜਾ ਹੁੰਦਾ ਨਾ, ਇੱਕ ਵਕਤ ਆਉਂਦਾ ਏ ਕਿ ਜਦੋਂ ਜ਼ਿੰਮੇਵਾਰੀ ਆਉਂਦੀ ਏ ਬੰਦੇ ਤੇ ਕਿ ਉਹ ਘਰ ਸਾਂਭਣਾ ਹੁੰਦਾ ਏ, ਤੇ ਇੱਕ ਵਕਤ ਐਸਾ ਹੁੰਦਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨੀਆਂ ਕੁ ਆਸਾਨੀਆਂ ਹੋ ਜਾਂਦੀਆਂ ਨੇ ਕਿ ਤੁਹਾਡੇ ਇਰਦ ਗਿਰਦ ਲੋਕ ਕੰਮ ਕਰਨ ਵਾਲੇ ਹੁੰਦੇ ਨੇ, ਤੁਸੀਂ ਮੰਜੀ ਤੇ ਬਹਿ ਕੇ ਆਪਣੀ ਸਿਰਫ ਇੱਜ਼ਤ ਕਰਵਾਉਂਦੇ ਹੋ। ਔਰਤ ਦੀ ਇੱਜ਼ਤ ਉਹਦੇ ਖਾਵੰਦ ਦੇ ਘਰ ਏ, ਭਾਵੇਂ ਉਹ ਕਿਸੇ ਝੌਂਪੜੀ 'ਚ ਰਹਿ ਰਿਹਾ, ਭਾਵੇਂ ਉਹ ਇੱਕ ਗੁਰਬਤ ਦਾ ਸ਼ਿਕਾਰ ਬੰਦਾ, ਲੇਕਿਨ ਔਰਤ ਦੀ ਇੱਜ਼ਤ ਉਹਦੇ ਸ਼ੋਹਰ ਦੇ ਘਰ ਏ, ਮਾਂ ਪਿਓ ਦੇ ਘਰ ਵਿਆਹ ਤੋਂ ਬਾਅਦ ਔਰਤ ਦੀ ਇੱਜ਼ਤ ਨਹੀਂ। ਉਮੀਦ ਕਰਨਾ ਕਿ ਮੇਰੀਆਂ ਧੀਆਂ ਭੈਣਾਂ ਮੇਰੀ ਇਸ ਗੱਲ ਨੂੰ ਫਾਲੋ ਜ਼ਰੂਰ ਕਰਨਗੀਆਂ। ਜਿਉਂਦੇ ਵਸਦੇ ਰਹੋ।
ਕਿਉਂ ਮਿੱਤਰੋ, ਸੋਹਣੀ ਲੱਗੀ ਵੀਡੀਓ? ਇਹੋ ਜਿਹੀਆਂ ਚੰਗੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।